ਤੇਰੇ ਪਿਆਰ ਚ ਕਹੀਏ ਕੀ ਹੁਣ ਬੋਲ ਸਜਣਾ, ਕਿਆ ਆਵਾਂ ਕੋਲ। ਤੇਰੇ ਤੇ ਮੈਂ ਵਾਰੀ ਜਾਵਾਂ, ਬਸ ਤੈਨੂੰ ਚਾਹਾਂ ਮੈਂ। ਤੇਰੇ ਪਿਆਰ ਚ ਕਹੀਏ ਕੀ ਹੁਣ ਬੋਲ ਸਜਣਾ, ਕਿਆ ਆਵਾਂ ਕੋਲ। ਤੇਰੇ ਤੇ ਮੈਂ ਵਾਰੀ ਜਾਵਾਂ, ਬਸ ਤੈਨੂੰ ਚਾਹਾਂ ਮੈਂ। ਤੇਰੇ ਪਿਆਰ ਚ ਕਹੀਏ ਕੀ ਹੁਣ ਬੋਲ ਸਜਣਾ, ਕਿਆ ਆਵਾਂ ਕੋਲ।
ਅੰਦਰ ਜੋ ਮੈਡਮ ਜ਼ਰੂਰ ਲਾਣ ਤੇ ਤਿੰਨ ਕੂਪਨ ਦੇ ਵਿੱਚ ਜਿਹੜਾ ਵੀ।
ਤੇਰੇ ਤੇ ਮੈਂ ਵਾਰੀ ਜਾਵਾਂ, ਬਸ ਤੈਨੂੰ ਚਾਹਾਂ।
ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ headlines24. ਸਾਲ ਪੂਰਾ ਇੰਤਜ਼ਾਰ ਆਪਾਂ ਕਰਦੇ ਹਾਂ ਤੀਜ ਦੇ ਫੰਕਸ਼ਨ ਲਈ ਤੇ ਅੱਜ ਤੀਜ ਸੈਲੀਬ੍ਰੇਟ ਕਰਨ ਲਈ ਆਪਾਂ ਸਾਰੇ ਇੱਥੇ ਮੌਜੂਦ ਹਾਂ। ਖਾਸ ਗੱਲ ਤਾਂ ਇਹ ਕਿ ਸਾਰੇ ਵਕੀਲ ਛੁੱਟੀ ਕਰਕੇ ਤੀਜ ਮਨਾ ਰਹੇ।
ਦੇਖੋ, ਸਾਵਣ ਦੇ ਮਹੀਨੇ ਦੇ ਵਿੱਚ ਤੀਜ ਨਾ ਮਨਾਈਏ ਤਾਂ ਫਿਰ ਸਾਵਣ ਦੇ ਮਹੀਨੇ ਦੀ ਹਤਕ ਹੈ। ਸੋ ਇਸ ਵਾਰੀ ਹਰ ਸਾਲ ਹੀ ਅਸੀਂ ਤੀਜ ਦਾ ਤਿਉਹਾਰ ਬੜੇ ਸ਼ੌਂਕ ਨਾਲ ਮਨਾਉਂਦੇ ਹਾਂ। ਤੁਸੀਂ ਦੇਖ ਰਹੇ ਹੋ ਤੇ ਜੋ ਜੋ ਆਰਗੇਨਾਈਜੇਸ਼ਨ ਹੈਗੀ ਹੈ, ਤੁਸੀਂ ਸਾਰੀਆਂ ਵੀਡੀਓਜ਼ ਬਣਾਈਆਂ ਹੀ ਨੇ, ਤਾਂ ਹੋਰ ਦੱਸੋ ਦੱਸ।
ਨਹੀਂ, ਕਾਲਾ ਕੋਟ ਸਾਈਡ ਕਰਕੇ ਕਿੰਨੀਆਂ ਸੋਹਣੀਆਂ ਸੋਹਣੀਆਂ ਮੁਟਿਆਰਾਂ ਅੱਜ ਖੜੀਆਂ ਨੇ।
ਅਸੀਂ ਵੀ ਕੋਈ ਚਾਂਸ ਜਾਣ ਨਹੀਂ ਦਿੰਦੇ, ਜੇ ਉਹ ਚਾਹੇ ਖੁਸ਼ੀ ਦਾ ਹੋਵੇ ਤੇ ਚਾਹੇ ਉਹ ਕਾਨੂੰਨ ਦਾ ਹੋਵੇ, ਜਿਹੜਾ ਮਰਜ਼ੀ ਮੋਰਚਾ ਹੋਵੇ, ਅਸੀਂ ਸਾਰੇ ਮੋਰਚੇ ਮੋਰਚੇ ਫਤਿਹ ਕਰ ਲੈਂਦੇ ਹਾਂ।
ਅੱਛਾ, ਮਾਡਰਨ ਤੀਜ ਨੂੰ ਕਿਵੇਂ ਦੇਖ ਰਹੇ ਹੋ? ਕੀ ਲੱਗਦਾ ਤੀਜ ਕਿਸ ਤਰ੍ਹਾਂ ਸੈਲੀਬ੍ਰੇਟ ਹੋਣੀ ਚਾਹੀਦੀ ਹੈ?
ਤੀਜ ਤਾਂ ਦੇਖੋ ਆਪਣਾ ਪੰਜਾਬੀ ਵਿਰਸੇ ਦਾ ਪੁਰਾਣਾ ਤਿਉਹਾਰ ਹੈ, ਆਪਣਾ ਇਤਿਹਾਸਿਕ ਤਿਉਹਾਰ ਹੈ। ਜਦੋਂ ਕੁੜੀਆਂ ਆਪਣੇ ਪੇਕੇ ਜਾਂਦੀਆਂ ਸਾਵਣ ਦੇ ਮਹੀਨੇ ਦੇ ਵਿੱਚ, ਤੇ ਉੱਥੇ ਤੀਆਂ ਆਪਣੀ ਸਹੇਲੀਆਂ ਨੂੰ ਮਿਲਦੀਆਂ ਤੇ ਤੀਆਂ ਦੇ ਮੇਲੇ ਦੇ ਵਿੱਚ ਜਾਂਦੀਆਂ, ਸਾਰੀ ਇਕੱਠੀਆਂ ਹੁੰਦੀਆਂ ਤੇ ਇਸੇ ਤਰ੍ਹਾਂ ਉਹ ਖੁਸ਼ੀ ਨਾਲ ਤੀਜ ਮਨਾਉਂਦੀਆਂ।
ਅੱਛਾ, ਇੱਕ ਇੱਕ ਕੁੜੀ ਜਾਂ ਫਿਰ ਵਿਆਹੀ ਹੋਈ ਕੁੜੀ ਕਹਿ ਲਈਏ ਜਾਂ ਔਰਤ ਦੀ ਲਾਈਫ ਦੇ ਵਿੱਚ ਤੀਜ ਦੀ ਕੀ ਵੈਲਿਊ ਹੈ?
ਤੀਜ ਦੀ ਵੈਲਿਊ ਇਹ ਹੈ ਜੀ ਕਿ ਇਹ ਰ- ਰੰਗਲਾ ਤਿਉਹਾਰ ਹੈ ਇੱਕ ਤਰ੍ਹਾਂ ਦਾ ਤੇ ਪੰਜਾਬੀ ਵਿਰਸੇ ਨੂੰ ਬਹੁਤ ਜ਼ਿਆਦਾ ਉਹ ਕਰਦਾ ਹੈ। ਅ, ਸਾਵਣ ਦੇ ਜਦੋਂ ਲੜਕੀਆਂ ਪੇਕੇ ਘਰ ਆਉਂਦੀਆਂ ਨੇ ਤਾਂ ਆਪਣੀਆਂ ਸਹੇਲੀਆਂ ਸਾਰੀਆਂ ਵਿਆਹੀਆਂ ਹੋਲੀਆਂ ਇਕੱਠੀਆਂ ਹੋ ਕੇ ਪਿੱਪਲਾਂ ਦੇ ਅ, ਬੂਟੇ ਪਿੱਪਲਾਂ ਦੇ ਪੇੜ ਦੇ ਨੀਚੇ ਆਪਣੀਆਂ ਪੀਂਘਾਂ ਪਾ ਕੇ ਜ਼ੋਰ ਜ਼ੋਰ ਦੀ ਪੀਂਘਾਂ ਨੂੰ ਹੁਲਾਰੇ ਦਿੰਦੀਆਂ ਨੇ ਤੇ ਸਾਵਣ ਦੇ ਗੀਤ ਗਾਉਂਦੀਆਂ ਨੇ। ਔਰ ਇਸ ਸਾਵਣ ਦੇ ਨਾਲ ਨਾਲ ਇਹ ਵੀ ਮਹੱਤਵ ਹੈ ਕਿ ਭਰਾ ਵੀ ਆਪਣੀਆਂ ਵਿਆਹੀਆਂ ਹੋਈਆਂ ਭੈਣਾਂ ਦੇ ਘਰ, ਸਹੁਰੇ ਘਰ ਸੰਧਾਰਾ ਲੈ ਕੇ ਵੀ ਆਉਂਦੇ ਨੇ, ਜਿਸ ਕਰਕੇ ਸਾਵਣ ਦੇ ਤਿਉਹਾਰ ਦਾ ਬਹੁਤ ਜ਼ਿਆਦਾ ਮਹੱਤਵ ਹੈ ਜੀ।
ਅੱਛਾ, ਅ, ਅ, ਕੁੜੀਆਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੋਗੇ ਤੀਜ ਨੂੰ ਲੈ ਕੇ?
ਇਕੱਠੀਆਂ ਹੋ ਕੇ ਆ ਗਈਆਂ ਅੱਜ ਨਣਦਾਂ ਤੇ ਭਰਜਾਈਆਂ, ਇਕੱਠੀਆਂ ਹੋ ਕੇ ਆ ਗਈਆਂ ਅੱਜ ਨਣਦਾਂ ਤੇ ਭਰਜਾਈਆਂ, ਸਖੀਆਂ ਸਹੇਲੀਆਂ ਵੀ ਆ ਗਈਆਂ, ਆਣ ਤੀਜ ਵਿੱਚ ਰੌਣਕਾਂ ਲਾਈਆਂ। ਹੈਪੀ ਤੀਜ।
ਕੀ ਕਹਿਣਾ, ਮੈਸੇਜ ਕੋਈ ਦੇਣਾ ਚਾਹੋਗੇ ਕੁੜੀਆਂ ਨੂੰ ਅੱਜ?
ਬਸ ਕੁੜੀਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਬਸ ਖੁਸ਼ੀ ਨਾਲ ਆਪਣੇ ਗੀਤ ਗਾਓ ਤੇ ਨੱਚੋ, ਖੇਡੋ ਤੇ ਹੱਸੋ।
ਸਾਰੇ ਹੀ ਸਰੋਤਿਆਂ ਨੂੰ ਔਰ ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵੱਲੋਂ ਜੋ ਇਹ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਬੜੀ ਖੁਸ਼ੀ ਹੋ ਰਹੀ ਹੈ ਇੱਥੇ ਪਹੁੰਚ ਕੇ। ਮੇਰੀਆਂ ਸਾਰੀਆਂ ਭੈਣਾਂ ਜੋ ਕਿ ਮੈਨੂੰ ਲੱਗਦਾ ਵੀ ਸੱਤੇ ਦਿਨ ਕਿਸੇ ਨਾ ਕਿਸੇ ਕੇਸ ਦੇ ਵਿੱਚ ਉਲਝੀਆਂ ਰਹਿੰਦੀਆਂ ਸੀ, ਇੱਕ ਆਪਣੇ ਡਰੈਸ ਕੋਡ 'ਚ ਹੁੰਦੀਆਂ ਸੀ, ਅੱਜ ਬਹੁਤ ਸੋਹਣੀਆਂ ਸੋਹਣੀਆਂ ਤਿਆਰ ਹੋ ਕੇ ਆਈਆਂ, ਕਿਉਂਕਿ ਆਫਟਰ ਆਲ ਮਹਿਲਾਵਾਂ ਨੇ, ਸਭ ਤੋਂ ਪਹਿਲਾਂ ਇੱਕ ਫੀਮੇਲ ਹੋਣ ਦੇ ਨਾਤੇ ਇਹਨਾਂ ਦਾ ਹੱਕ ਬਣਦਾ ਹੈ ਔਰ ਚੰਗਾ ਲੱਗਦਾ ਹੈ ਕਿ ਪੜ੍ਹ ਲਿਖ ਕੇ ਇੱਕ ਅੱਛੇ ਪ੍ਰੋਫੈਸ਼ਨਲ ਹੋਣ ਦੇ ਬਾਵਜੂਦ ਵੀ ਇਹ ਆਪਣੇ ਪੰਜਾਬ ਦੇ ਸੱਭਿਆਚਾਰ ਨੂੰ, ਸੰਸਕ੍ਰਿਤੀ ਨੂੰ ਸਾਂਭ ਕੇ ਬੈਠੀਆਂ ਨੇ ਔਰ ਬਹੁਤ ਬਹੁਤ ਧੰਨਵਾਦ ਇਹਨਾਂ ਸਾਰਿਆਂ ਦਾ ਇਨਵਾਈਟ ਕਰਨ ਨੂੰ।
ਮੈਮ, ਜਿਵੇਂ ਇਹ ਤੁਸੀਂ ਅਕਸਰ ਦੇਖਦੇ ਹੋ ਕੋਟਾਂ ਦੇ ਵਿੱਚ, ਕਾਲੇ ਕੱਪੜਿਆਂ 'ਚ, ਕਾਲੇ ਕੋਟਾਂ ਦੇ ਵਿੱਚ, ਅੱਜ ਸਾਰੇ ਪਹਿ ਪੰਜਾਬੀ ਪਹਿਰਾਵੇ ਦੇ ਵਿੱਚ ਨੇ, ਕੀ ਕਹਿਣਾ ਚਾਹੁੰਦੇ?
ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਜੀ ਵੀ ਸੱਤੇ ਦਿਨ ਤਾਂ ਇਹ ਆਪਣੀ ਵਰਦੀਆਂ 'ਚ ਨਜ਼ਰ ਆਉਂਦੀਆਂ ਸੀਗੀਆਂ, ਪਰ ਅੱਜ ਇਹ ਮੇਰੀਆਂ ਭੈਣਾਂ 'ਚੋਂ ਕੋਈ ਵੀ ਪਛਾਣ ਨਹੀਂ ਹੋ ਰਹੀ, ਕੋਈ ਕਹਿ ਨਹੀਂ ਸਕਦਾ ਵੀ ਐਡਵੋਕੇਟ ਹੈ। ਔਰ ਵਾਕਈ ਚੰਗੀ ਗੱਲ ਹੈ ਕਿ ਆਪਣੀ ਐਜੂਕੇਸ਼ਨ ਦੇ ਨਾਲ ਨਾਲ ਜਿਹੜਾ ਅਸੀਂ ਵਿਰਸਾ ਸਾਂਭ ਕੇ ਰੱਖ ਰਹੇ ਹਾਂ, ਇਹ ਬਹੁਤ ਜ਼ਰੂਰੀ ਹੈ। ਸੁਨੇਹਾ ਦੇਣਾ ਬਹੁਤ ਜ਼ਰੂਰੀ ਹੈ ਵੀ ਭਾਵੇਂ ਚੰਦ ਤੱਕ ਕਿਉਂ ਨਾ ਪਹੁੰਚ ਜਾਈਏ, ਪਰ ਪੰਜਾਬ ਦਾ ਜਿਹੜਾ ਅਮੀਰ ਵਿਰਸਾ ਆ, ਉਹ ਸਾਡਾ ਅਸਲ ਗਹਿਣਾ ਆ ਤੇ ਉਹਨੂੰ ਅਸੀਂ ਹਮੇਸ਼ਾ ਸਾਂਭ ਕੇ ਰੱਖਾਂਗੇ। ਧੰਨਵਾਦ ਜੀ।
ਔਰ ਤੁਸੀਂ ਦੱਸੋ ਹੁਣ ਤੀਜ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਤੇ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ? ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਸਾਂਝਾ ਕਰੋ ਤੇ ਦੇਖਦੇ ਰਹੋ headlines24.